ਉਹਨਾਂ ਨੂੰ ਥੁੱਕ ਕੇ ਉਹਨਾਂ ਤੋਂ ਚੁਟਾਇਆ ਸੀ। ਉਹਨਾਂ ਨੇ ਖੁਦ ਜਿਹੜੇ ਪਾਰਲੀਮੈਂਟ ਦੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਨੇ ਆਪ ਥੁੱਕ ਚੱਟ ਕੇ ਵਾਪਸ ਲਏ ਸੀ। ਜਦੋਂ ਅਸੀਂ ਸਾਰੇ ਪੰਜਾਬ ਦੇ ਅੰਦਰ ਅੰਬਾਨੀ ਤੇ ਅਡਾਨੀ ਦੇ ਸਾਰੀਆਂ ਸੇਵਾਵਾਂ ਤੇ ਉਹਨਾਂ ਦੀ ਪੈਦਾਵਾਰਾਂ ਨੂੰ ਬਾਈਕਾਟ ਕਰਤਾ ਸੀ, ਸਾਰੇ ਟੋਲ ਪਲਾਜ਼ੇ ਖੁੱਲੇ ਸੀ, ਸਾਰੇ ਇਹਨਾਂ ਦੇ ਪੈਟਰੋਲ ਪੰਪ ਬੰਦ ਸੀ। ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਬੀਜੇਪੀ ਤੇ ਕੇਂਦਰ ਦੀ, ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਨੂੰ ਕਿ ਤੁਸੀਂ ਪੰਜਾਬ ਦੇ ਵਿੱਚ ਆਪਣੀ ਬੀਜੇਪੀ ਤੇ ਆਰਐਸਐਸ ਦੀਆਂ ਜਿਹੜੀਆਂ ਤੁਸੀਂ ਜੜ੍ਹਾਂ ਲਾਉਣੀਆਂ ਚਾਹੁੰਦੇ ਹੋ, ਆਹ ਇਕੱਠ ਸਾਡੇ ਕਿਸਾਨਾਂ ਦਾ, ਸਾਡੇ ਪੰਜਾਬ ਦੇ ਲੋਕਾਂ ਦਾ ਤੁਹਾਡਾ ਮਲੀਆਮੇਟ ਕਰ ਦੂਗਾ, ਤੁਹਾਨੂੰ ਦਿੱਲੀ ਚੋਂ ਉਖਾੜ ਕੇ ਰੱਖੂਗਾ, ਕਿਉਂਕਿ ਤੁਸੀਂ ਦਿੱਲੀ ਦੇ ਇੱਕ ਹਾਕਮ ਹੋ। ਤੁਸੀਂ ਪੰਜਾਬ ਦੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦੇ ਨਾਲ ਉਹਨਾਂ ਨੂੰ ਐਮਐਸਪੀ ਨਾ ਦੇ ਕੇ, ਉਹਨਾਂ ਦਾ ਕਰਜ਼ਾ ਮਾਫ ਨਾ ਕਰਕੇ, ਕਿਸਾਨ ਪੈਨਸ਼ਨ ਨਾ ਦੇ ਕੇ, ਉਹਨਾਂ ਦੇ ਕਰਜ਼ਿਆਂ ਦੇ ਉੱਤੇ ਲੀਕ ਨਾ ਮਾਰ ਕੇ, ਨਵੀਂ ਨੀਤੀ ਦਾ ਖਰੜਾ ਲਿਆ ਕੇ ਤੁਸੀਂ ਉਹਨਾਂ ਦਾ ਗਲਾ ਘੁੱਟ ਰਹੇ ਹੋ, ਉਹਨਾਂ ਦਾ ਜੀਣਾ ਹਰਾਮ ਕਰ ਰਹੇ ਹੋ। ਉਹਨਾਂ ਦੀਆਂ ਜ਼ਮੀਨਾਂ ਗਿਰਵੀ ਰੱਖਣ ਦੀ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਬਣਾ ਰਹੇ ਹੋ। ਅਸੀਂ ਕਾਰਪੋਰੇਟ ਘਰਾਣਿਆਂ ਨੂੰ ਐਲਾਨ ਕਰਦੇ ਹਾਂ, ਤੁਸੀਂ ਜ਼ੋਰ ਲਾਓ, ਤੁਹਾਡੀ ਨੀਤੀ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਦੂਜੀ ਗੱਲ, ਬਾਰਡਰ ਤੇ ਬੈਠੇ ਸਾਡੇ ਸਾਥੀ ਜਿਹੜੇ ਲੜ ਰਹੇ ਨੇ ਪਿਛਲੇ ਗਿਆਰਾਂ ਮਹੀਨਿਆਂ ਤੋਂ, ਸਾਲ ਹੋਣ ਜਾ ਰਿਹਾ ਬਾਰਾਂ ਤਰੀਕ ਨੂੰ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆ ਸੰਯੁਕਤ ਕਿਸਾਨ ਮੋਰਚਾ, ਇਹਦੀ ਪੂਰੀ ਦੀ ਪੂਰੀ ਲੀਡਰਸ਼ਿਪ ਤੇ ਆ ਜਿਹੜੇ ਸਾਡੇ ਕਿਸਾਨ ਸਾਥੀ ਬੈਠੇ ਨੇ, ਅਸੀਂ ਤੁਹਾਡੇ ਮੰਗਾਂ ਦੇ ਸਹਿਮਤ ਹਾਂ। ਸਾਡੀਆਂ ਮੰਗਾਂ ਵੀ ਉਹੀ ਨੇ, ਅਸੀਂ ਵੀ ਲੜ ਰਹੇ ਹਾਂ, ਤੁਸੀਂ ਵੀ ਲੜ ਰਹੇ ਹੋ। ਜ਼ਰੂਰ ਉਹ ਸ਼ੁਭ ਦਿਨ ਆਏਗਾ ਜਿੱਦਣ ਤਿੰਨੇ ਪਲੇਟਫਾਰਮ ਇਕੱਠੇ ਹੋ ਕੇ ਦਿੱਲੀ ਦੀਆਂ ਰਗਾਂ ਨੂੰ ਦੱਬਣਗੇ। ਔਰ ਦਿੱਲੀ ਇਤਿਹਾਸਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਪੰਜਾਬੀਆਂ ਦੀ ਦੁਸ਼ਮਣ ਹੈ। ਇਹ ਪੰਜਾਬ ਦੇ ਲੋਕੋ, ਯਾਦ ਕਰੋ ਉਹਨਾਂ ਦਿਨਾਂ ਨੂੰ। ਹਮੇਸ਼ਾ ਇਹਨਾਂ ਨੇ ਵਿਤਕਰਾ ਕੀਤਾ ਸਾਡੇ ਨਾਲ, ਹਮੇਸ਼ਾ ਧੱਕਾ ਕੀਤਾ, ਹਮੇਸ਼ਾ ਸਾਨੂੰ ਧੋਖਾ ਦਿੱਤਾ। ਇਹ ਪੰਜਾਬ ਦੇ ਲੋਕਾਂ ਨੂੰ ਚੌਕਸ ਹੋਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਇਕੱਲੇ ਆਪਣੇ ਲਈ ਨਹੀਂ, ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ। ਸਾਰੀਆਂ ਕੁਰਬਾਨੀਆਂ ਮੁਗਲ ਰਾਜ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ, ਸਾਰੀਆਂ ਕੁਰਬਾਨੀਆਂ ਦੇ ਵਿੱਚ ਬਾਹਰੋਂ ਆਉਂਦੇ ਸੀ ਅਹਿਮਦ ਸ਼ਾਹ ਅਬਦਾਲੀ, ਕਦੇ ਮੀਰ ਮੰਨੂ ਵਰਗਿਆਂ ਨੇ ਸ਼ਹਾਦਤਾਂ ਲਈਆਂ, ਕਦੇ ਹੋਰ ਜਿਹੜੇ ਇੱਥੇ ਆਉਂਦੇ ਸੀ ਸਾਡੇ ਖੈਬਰ ਦਰੇ ਦੇ ਵਿੱਚੋਂ, ਉਦੋਂ ਸਾਡੇ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਸਿੱਖ ਸਾਡੀ ਜਨਤਾ ਨੇ ਕੁਰਬਾਨੀਆਂ ਦਿੱਤੀਆਂ। ਸੋ ਆਓ, ਉਹਨਾਂ ਕੁਰਬਾਨ ਹੋਏ ਸਾਡੇ ਸਾਥੀਆਂ ਨੂੰ ਯਾਦ ਕਰਦੇ ਹੋਏ ਕਸਮ ਖਾਈਏ ਕਿ ਮੋਦੀ ਤੇ ਅਮਿਤ ਸ਼ਾਹ ਦੀ ਇਸ ਸਾਜ਼ਿਸ਼ ਨੂੰ ਕਦੇ ਵੀ ਪੂਰਾ ਹੋਣ ਨਹੀਂ ਦੇਵਾਂਗੇ, ਸਗੋਂ ਲੜਾਈ ਲੜਾਂਗੇ ਅਤੇ ਪੂਰੇ ਦੇਸ਼ ਦੀ ਕਿਸਾਨੀ, ਪੂਰੇ ਦੇਸ਼ ਦੇ ਲੋਕਾਂ ਦੀਆਂ ਰੀਝਾਂ ਕਿ ਆਓ ਇਸ ਡਿਕਟੇਟਰਾਂ ਦੇ ਖਿਲਾਫ ਲੜਾਈ 'ਚ ਅੱਗੇ ਵਧਾਈਏ। ਦੇਸ਼ ਦੇ ਲੋਕ ਤੁਹਾਡੇ ਸਾਰਿਆਂ ਵੱਲ ਦੇਖ ਰਹੇ ਨੇ ਕਿ ਕਦੋਂ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਸਾਨੂੰ ਹਾਕ ਮਾਰਨਗੇ, ਤਾਮਿਲਨਾਡੂ ਵਾਲਿਆਂ ਨੂੰ, ਕੇਰਲਾ ਵਾਲਿਆਂ ਨੂੰ, ਬੰਗਾਲ ਵਾਲਿਆਂ ਨੂੰ, ਔਰ ਸਾਰੇ ਦੇਸ਼ ਦੀ ਜਨਤਾ ਸੰਯੁਕਤ ਕਿਸਾਨ ਮੋਰਚੇ ਦੇ ਹੋਕੇ ਦੀ ਉਡੀਕ ਕਰ ਰਹੀ ਹੈ ਔਰ ਜਿਵੇਂ ਕਿਹਾ ਗਿਆ, ਢਾਈ ਵਜੇ ਐਲਾਨ ਹੋਣੇ ਨੇ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ ਤਾਂ ਜੋ ਸੰਯੁਕਤ ਕਿਸਾਨ ਮੋਰਚਾ ਆਪਣੀ ਉਸ ਵਾਅਦੇ ਨੂੰ, ਆਪਣੇ ਉਸ ਕਰਮ ਨੂੰ ਪੂਰਾ ਕਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।